ਫਾਈਨਲ ਦੇ ਵਿੱਚ ਪੰਜ ਲੱਖ, ਛੇ ਲੱਖ, ਮਠੱਡਿਆਂ ਦਾ ਭਿੰਦਾ ਕਹਿੰਦਾ ਦਸ ਲੱਖ ਵੀ ਹੋ ਸਕਦਾ ਹੈ। ਇਹ ਰਿਕਾਰਡ ਬਣਾਉਣ ਵਾਲਾ ਵੱਡਾ ਪ੍ਰਮੋਟਰ ਪਿੰਡ, ਵੱਡੇ ਪ੍ਰਮੋਟਰ ਹੈ, ਵੱਡਾ ਪਿੰਡ। ਲਓ ਸਨੀ ਕਾਲੇ ਸੰਘਿਆਂ ਦੀ ਧਰਤੀ ਦਾ ਹੈ, ਸਨੀ ਕਾਲੇ ਸੰਘਿਆਂ ਦੀ ਧਰਤੀ ਦਾ। ਆਓ ਤਾੜੀਆਂ ਬਾਦੀਆਂ ਨੇ, ਲਾਲਾ ਲਾਲਾ ਹੁੰਦੀ ਹੈ ਮੁੰਡੇ ਦਾ ਅੱਜ ਕੱਲ ਓਏ ਦੌਰ ਚੱਲਦਾ।
ਓਏ ਦੌਰ
ਐਨ ਗੂੰਜ ਉੱਠਿਆ, ਆਓ ਧੁੰਮ ਜੀ ਪੈਣੀ ਸ਼ੁਰੂ ਹੋ ਗਈ ਹੈ। ਇਹ ਕਹਿੰਦੇ ਪਹਿਲਾ ਸੇਮੀ ਚੱਲਦਾ, ਅੱਗੇ ਅੱਗੇ ਦੇਖਣਾ ਕੀ ਹੈ ਗੱਲ ਕਹਿੰਦੇ।
ਆਓ ਸਨੀ
ਉਧਰ ਸਤਾ ਜੀ ਕਹਿੰਦੇ ਵੀ ਪਚੱਤਰ ਪਹਿਲਾਂ ਸੀ, ਉਹ ਪਟਾ ਕੇ ਜੈਂਗੋ ਲੱਖ ਹੋ ਗਿਆ,
ਇੱਕ ਲੱਖ ਕਰ ਦਿੱਤਾ, ਇੱਕ ਲੱਖ ਕਰ ਦਿੱਤਾ, ਇੱਕ ਲੱਖ ਕਰ ਦਿੱਤਾ। ਸੱਤਾ ਮੁਠੱਡਾ, ਪਿੰਦਾ ਮੁਠੱਡੇ ਹੋ ਚੁੱਕੇ ਨੇ। ਲਓ ਕਹਿੰਦੇ ਮੰਨੇ ਨੇ ਮੋੜਤੀ ਬਾਬਰ। ਲਓ ਕਬੱਡੀ ਪਾਉਣ ਦੇ ਲਈ ਆ ਗਿਆ, ਰੇਡ ਬਾਬਰੇ ਨੇ ਪਾ ਦਿੱਤੀ ਹੈ। ਹੁਣ ਵੇਖਦੇ ਵੀ ਕਾਲਾ ਸਨੀ ਜਾਂ ਫਿਰ ਕਹਿੰਦੇ ਵੀ ਦਲਜਿੰਦਰ ਜਾਂ ਗਿੰਦਾ। ਆਓ ਸਨੀ ਸਨੀ ਕਹਿੰਦੇ ਇੱਕ ਲੱਖ ਦੇ ਤਿੰਨ ਜਫੇ,
ਏ ਓਏ ਤੀਜਾ ਲਾ ਗਿਆ।
ਮਠੱਡਿਆਂ ਤੋਂ ਇੱਕ ਲੱਖ ਮਿੱਤਰੋ ਪਾ ਗਿਆ। ਆਓ ਸਨੀ ਕਾਲੇ ਸਿੰਘਾਂ ਨੇ ਤਿੰਨ ਲਾ ਦਿੱਤੇ ਨੇ, ਇੱਕ ਲੱਖ ਰੁਪਇਆ ਜੇਤੂ ਬਣਿਆ ਖਿਡਾਰੀ ਮੇਰੇ ਮਿੱਤਰੋ। ਆਓ ਸਾਹਮਣੇ ਵੇਖਦਾ।